ਹੈ ਫੜਾ ਦੇ ਬਾਈ ਨੂੰ।
ਆ ਲੈ ਲਓ ਜੀ।
ਨਹੀਂ ਉੱਨੀ ਦਾ ਨਹੀਂ ਦੇਣਾ ਜੀ ਆਪਾਂ।
ਮਾਮਾ ਹੁਣ ਕੀ ਕਹਿ ਰਿਹਾ ਯਾਰ?
ਨਹੀਂ ਆਪਾਂ ਵੇਚਣਾ ਨਹੀਂ ਬੱਕਰਾ।
ਲੈ ਪਾ ਦੇ ਕਿ ਨਹੀਂ
ਰਹਿਣ ਦੇ, ਰਹਿਣ ਦੇ, ਲਿਆ ਰਹਿਣ ਦੇ। ਉਹ ਬੰਨ ਬੱਕਰਾ ਕਿੱਥੇ ਆ?
ਨਾ ਹੁਣ ਕੀ ਕਹਿ ਰਿਹਾ?
ਕਾ ਯਾਰ ਯਾਰ ਹੁਣ ਮੈਂ ਤੈਨੂੰ ਉਹ ਦੇਣ ਵਾਲੀ ਗੱਲ ਹੀ ਕਰੀ ਆ।
ਮਾਰ ਦੇ ਥਾਪੀ।
ਰਹਿਣ ਦੇ, ਹਟ ਖੜਾ ਚੱਲ ਲੈ ਫੜ ਲਿਆ,
ਫਿਰ ਫੜਾ ਰੱਖ, ਵੀਹ ਦੀ ਰੱਖ ਯਾਰ।
ਜਾ ਲੈ ਜਾ। ਇੱਕੀ ਵੀ ਕਹਿਤਾ ਬੰਦੇ ਨੇ।
ਇਹ ਕਹਿੰਦਾ ਇੱਕੀ ਲੱਗਿਆ ਹੋਇਆ
ਹਾਂ, ਇਹਨੂੰ ਇੱਕੀ ਵੀ ਕਹਿਤਾ।
ਕਿਉਂ ਹੋ ਰਿਹਾ?
ਬਸ ਹੁਣ ਕਿੰਨੇ ਦਾ ਦੇਣਾ ਹੈਗਾ?
ਹੁਣ ਆਪਾਂ ਬਸ ਤੁਸੀਂ ਉਹ ਹੁਣ ਕਿਰਾਇਆ ਵੀ ਮੈਂ ਲਾ ਕੇ ਆਇਆ ਗੱਡੀ ਤੇ, ਤੁਸੀਂ ਤੁਹਾਨੂੰ ਪਤਾ
ਕਿਰਾਏ ਨਹੀਂ ਲੱਗ ਜਾਣਗੇ।
ਉਹ ਕਿਰਾਇਆ ਤਾਂ ਸਾਰੇ ਲਾ ਕੇ ਆਉਣਗੇ, ਇਹ ਵੀ ਜਾਣ ਕੇ ਕਿਰਾਇਆ ਲਾ ਕੇ ਤਾਂ।
ਇਹ ਵੀ ਕਿਰਾਏ ਨਹੀਂ ਆਊ
ਮੈਂ ਸਮਝ ਨਾ ਪਾ ਲਓ।
ਹਾਂ
ਹੈ।
ਇੱਕੋ ਹੀ ਗੱਲ, ਬਾਈ ਹਜ਼ਾਰ ਰੁਪਏ ਦਾ ਬੱਕਰਾ ਪਾ ਲਓ ਬਸ।
ਹਾਂ ਕਿਉਂ ਇਹ ਕਰਦੀ ਏ ਹੈ
ਕਿੱਥੇ ਬੱਕਰਾ?
ਬਸ ਆਪਾਂ ਜਿੱਡੀ ਮਰਜ਼ੀ ਸੌਣ ਰਿਜ਼ਕ ਦੀ ਸੌ ਲੱਗੇ।
ਬਾਈ ਨਹੀਂ
ਮੈਨੂੰ ਵੀਹ ਲੱਗਿਆ, ਉਹਨੂੰ ਇੱਕੀ ਹਜ਼ਾਰ ਵੀ ਕਹਤਾ ਮੈਂ। ਉਹ ਤੁਹਾਨੂੰ ਆਪਦੇ ਵੀਹ ਦੱਸਿਆ
ਉਹ ਬੱਕਰਾ ਦਿਖਾ ਲੈ ਜੀ ਓਏ,
ਬੱਕਰਾ ਕਿੱਥੇ ਹੈਗਾ?
ਬੰਦੇ ਨੂੰ।
ਉਹਨਾਂ ਲੈ ਜੀ ਬੱਕਰਾ ਲਿਆ ਨਾ, ਉਹਨਾਂ ਲਿਆ
ਆ ਇੱਥੇ ਖੜਾ
ਖੋਲ ਲਾ ਬਸ, ਇਹ ਤਾਂ ਹੋ ਗਿਆ,
ਆਪਦੇ ਹੀ ਤੈਨੂੰ ਦੱਸਿਆ।
ਦੇ ਸੇ ਕੋਈ
ਲੈ ਨਿਬੜ ਗਿਆ।
ਨਾ। ਫੜ ਮਾਮਾ ਦੇਤਾ ਯਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਕਿੱਤਾ ਕਿੱਤਾ ਲੈ ਕੌਣ ਹਮੇ
ਖੋਲਿਆ ਬੱਕਰਾ?
ਨੌ, ਦਸ।
ਗੱਲ ਤਾਂ ਕਿਉਂ ਨਹੀਂ ਤੂੰ ਖੋਲ ਕੇ ਲਿਆ?
ਰਾਜੀ ਕਰ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਯਾਰ ਯਾਰ ਆਪਦੀ ਰੇ ਫਿਰ ਬਾਲੇ ਦਾ ਪਾਵੇ ਖੱਸੀ ਬਾਖਰਾ ਕਰ
ਪੈਸੇ ਫੜਾ ਓਏ ਹੋਰ।
ਪੰਜ ਛੇ ਦੇਣੇ ਵਾਲੇ
ਆ ਚੜਾ ਬੈਗ ਤੋਂ ਕੱਢ ਕੱਢ ਲੈ ਚੜਾ ਬਈ ਵਾਲੇ ਬੜੇ ਬੜੇ ਨੂੰ ਕੱਢੀ।
ਚੜਾਵੇ ਵਾਲੇ ਨੇ ਇਹ।
ਆਹੋ
ਔਖਾ ਹੋ ਗਿਆ। ਲੈ ਹੁਣ ਤੂੰ ਕਿਵੇਂ ਗਿਣੇਗਾ?
ਅਠਾਰਾਂ ਕਿੰਨਾ ਕੁ ਬੋਲੋ?
ਸਤਾਰਾਂ।
ਹਾਂ,
ਸਤਾਰਾਂ, ਅਠਾਰਾਂ,
ਗਿਣ ਲਾਂਗੇ ਉਹ ਤਾਂ ਦੁਬਾਰੇ, ਇਹ ਤਾਂ ਚਿੰਤਾ ਨਾ ਕਰ।
ਅਠਾਰਾਂ
ਅਠਾਰਾਂ। ਹੁਣ ਕਿੰਨੇ ਪਾਈਏ?
ਪਾਈ ਚੱਲ ਬਸ।
ਇੱਕ, ਅਠਾਰਾਂ ਹੋ ਗਿਆ ਜੀ ਇਹ, ਅਠਾਰਾਂ ਹੋ ਗਿਆ, ਮੈਨੂੰ ਪਤਾ ਹੈ।
ਅਠਾਰਾਂ ਹੋ ਗਿਆ ਜੀ, ਅਠਾਰਾਂ ਅਠਾਰਾਂ ਮਗਰੋਂ ਹਜ਼ਾਰ ਦਿੱਤਾ ਉਹਨਾਂ ਨੇ।
ਹੂੰ
ਇੱਕ, ਦੋ,
ਉਹ ਦੁਬਾਰੇ ਗਣ ਲਓ ਯਾਰ, ਆਪਾਂ ਆਹ ਗਣ ਲਓ ਯਾਰ,
ਉਹ ਤਾਂ ਗਿਣਤੀ ਬਾਅਦ ਉਹ ਦੁਬਾਰੇ ਗਿਣ ਲਾਂਗੇ ਯਾਰ,
ਤਿੰਨ,
ਆਹ ਕਰ ਦੇ ਚੱਕ ਮੜੇ ਤੁਸੀਂ
ਬਾਅਦ ਚ ਹੋਰ ਯਾਰ ਚੈੱਕ
ਚਾਰ,
ਦੁਬਾਰੇ ਫਿਰ ਗਣ ਲਓ।
ਕਰ ਤੂੰ ਯਾਰ।
ਪੰਜ,
ਹਾਂ ਬਸ ਗੱਲ ਕੀ ਹੈ,
ਚੱਲ ਠੀਕ ਆ, ਬਹੁਤ ਘੱਟ ਹੁੰਦਾ।
ਛੇ,
ਕੋਈ ਨਹੀਂ, ਕੋਈ ਨਹੀਂ, ਉਹ ਪੰਜ ਸੌ
ਕੋਈ ਨਾ ਕੋਈ ਨਾ।
ਸੱਤ,
ਇਧਰੋਂ ਇਧਰੋਂ ਪਾਇਆ,
ਇੱਧਰ ਆ ਜਾ।
ਅੱਠ, ਨੌ,
ਕੋਈ ਗੱਲ ਨਹੀਂ। ਆਪੇ
ਆਇਆ ਵੀ ਖਰੀਦਦਾਰ ਇੱਧਰ ਆਇਆ,
ਦਸ।
ਹੱਥ 'ਚ ਪੈਸੇ ਆ ਯਾਰ।
ਤੇਰੀ ਉਹ ਵੀਡੀਓ ਬਣਾਉਣੀ ਹੈ।
ਲੈ ਮਾਮਾ ਆ ਪੈਸੇ ਗਿਣ ਲੈ।
ਬਸ ਠੀਕ ਹੈ, ਬੱਕਰਾ ਤੇਰਾ ਵੇਚਤਾ।
ਇੱਕ ਤੇਰੀ ਜਾਰੀ ਪਿੱਛੇ
ਹਾਂ
ਉੱਨੀ ਆਈ ਆ, ਉੱਨੀ ਹਜ਼ਾਰ ਹੈ ਇਹ।
ਵੀਹ ਹਜ਼ਾਰ ਰੁਪਇਆ ਭਾਈ।
ਆ ਉੱਨੀ ਹਜ਼ਾਰ ਹੈ ਇਹ, ਉੱਨੀ ਹਜ਼ਾਰ ਹੈ।
ਉੱਨੀ ਹਜ਼ਾਰ ਹਰ ਇਹ
ਨਾ
ਸਾਰੇ ਉੱਨੀ ਹੈ। ਉੱਨੀ ਉਹ ਗੁਣੀ ਲੱਗਾ ਰਿਹਾ ਕੀਤਾ ਰੇ।
ਗੱਲ
ਉਹ ਕਿੰਨੇ ਵੱਧ ਹੈ?
ਹਾਂ ਗਿਣ ਤੂੰ।
ਇੱਕ, ਦੋ, ਤਿੰਨ।
ਪੂਰਾ ਫੜਾ ਯਾਰ, ਮਹੀਨਾ ਲਾ ਦੇਂਗਾ ਤੂੰ।
ਤਾਂ ਇੱਧਰ ਫੜਾ ਇਸ ਗੱਲ ਦਾ
ਆ ਵਿੱਚ ਅੱਡ ਰੱਖੀ, ਅੱਡ ਰੱਖੀ, ਅੱਡ
ਹਾਂ
ਫਰਕ ਆਪਾਂ।
ਰੱਖੀ
ਬਾਅਦ ਚ ਰੋਲਾ ਪਵੇ ਕੀ ਫਾਇਦਾ ਉਸ ਗੱਲ ਦਾ ਬਾਈ ਯਾਰ।
ਨਹੀਂ ਨਹੀਂ, ਆਪਾਂ ਗਲਤ ਆ, ਆਪਾਂ ਚੱਪ ਤੋਂ ਚੱਲਦੇ ਆਂ ਵੀਰੇ, ਆਪਦੇ ਹੀ ਮਿਲ ਜਾਣ।
ਨਾ, ਅੱਡ ਰੱਖੀ, ਅੱਡ ਰੱਖੀ।
ਅੱਠ, ਨੌ, ਦਸ, ਚਾਰ, ਬਾਰਾਂ, ਤੇਰਾਂ, ਚੌਦਾਂ, ਉੱਨੀ ਹਜ਼ਾਰ ਆ ਜੀ।
ਉੱਨੀ ਹੈ, ਫੜਾ ਦੇ ਬਾਈ ਨੂੰ।
ਆ ਲੈ, ਲਓ ਜੀ,
ਨਹੀਂ, ਉੱਨੀ ਦਾ ਨਹੀਂ ਦੇਣਾ ਜੀ ਆਪਾਂ।
ਮਾਮਾ ਹੁਣ ਕੀ ਕਹਿ ਰਿਹਾ ਯਾਰ?
ਨਹੀਂ, ਆਪਾਂ ਵੇਚਣਾ ਨਹੀਂ ਬੱਕਰਾ।
ਆ ਲੈ,
ਰਹਿਣ ਦੇ, ਰਹਿਣ ਦੇ, ਲਿਆ ਰਹਿਣ ਦੇ। ਉਹ ਬੰਨ ਬੱਕਰਾ ਕਿੱਥੇ ਆ?
ਨਾ ਹੁਣ ਕੀ ਕਹਿ ਰਿਹਾ?
ਕਾ ਯਾਰ ਯਾਰ ਹੁਣ ਮੈਂ ਤੈਨੂੰ ਉਹ ਦੇਣ ਵਾਲੀ ਗੱਲ ਹੀ ਕਰੀ ਆ।
ਮਾਰ ਦੇ ਥਾਪੀ,
ਰਹਿਣ ਦੇ ਯਾਰ, ਹੱਟ ਖੜਾ।
ਕਿਉਂ ਓਏ? ਦੇਖ ਲੈ ਹੁਣ
ਰਹਿਣ ਦੇ, ਰਹਿਣ ਦੇ। ਉਹ ਕੋਈ ਨਹੀਂ ਵਿਕੂ ਯਾਰ, ਮੈਂ ਉਹ ਹੈਗਾ ਮੇਰੇ ਕੋਲੇ ਉਹ ਬੰਨ ਦੇ।
ਉਹ ਮੂੰਹ ਮਾਰਾ ਬੱਕਰਾ ਪਾਸ਼ਾ
ਉਹ ਜਾ ਮਾੜੂ ਮੋਬਾਈਲ ਦਰਜ ਕਰੀ ਯਾਰ।
ਥਾਪੀ ਮਾਰ, ਸੌ ਰੁਪਇਆ ਮਾਰ,
ਤਾਂ ਪੰਜ ਸੌ ਰੁਪਇਆ ਯਾਰ, ਪੰਜ ਸੌ ਕੱਢ ਲੈ।
ਦੇ ਦਿੰਦੇ ਆ, ਪਾ ਦੇ।
ਉਹ ਲੈ ਮਾਮਾ ਦੇ ਤਾ ਯਾਰ,
ਥਾਪੀ ਮਾਰ। ਆਏ ਉਧਰ ਹੀ ਆਇਆ, ਉਧਰ ਹੀ ਆਇਆ, ਉਧਰ
ਉਰੇ ਆ, ਮਾਰਦਾ ਥਾਪੀ ਜੀ ਮਾਰਦੇ ਮਾੜੀ।
ਆ ਫੜ, ਮੈਂ ਥਾਪੀ ਵੱਜ ਗਈ ਹੁਣ।
ਥਾਪੀ ਮਾਰ ਦੇ ਯਾਰ।
ਆ ਫੜੀ, ਉਹ ਫੜ ਤਾਂ ਲੈ।
ਨਹੀਂ, ਆਪਾਂ ਵੇਚਣਾ ਨਹੀਂ ਯਾਰ। ਹੁਣ ਤੈਨੂੰ ਦੱਸਾਂ, ਇੱਕੀ ਤੋਂ ਘੱਟ ਨਹੀਂ ਦੇਣਾ ਮੈਂ।
ਆ ਤੈਨੂੰ ਕੀ ਹੋਇਆ?
ਤੂੰ ਯਾਰ ਉਹੀ ਗੱਲ, ਮੈਂ ਤਾਂ ਦੇਣ ਵਾਲੀ ਗੱਲ ਹੀ ਕਰੀ ਸੀਗੀ ਤੁਹਾਡੇ ਨਾਲ।
ਬੱਕਰਾ ਹੀ ਦੇਣਾ ਤੂੰ?
ਜਿੰਨੇ ਕਿਹਾ ਸਹੁੰ ਖਾ ਕੇ ਕਹਿ ਦੇਣਾ ਵੀ ਮੁੰਡੇ ਨੂੰ ਜਿੰਨੇ ਕਹਿਤਾ ਉਹਨੇ ਦੇ ਤੈਨੂੰ ਕਹਿ ਦੇਣਾ।
ਮਾਰ ਕੇ ਉਹ ਸਦੀਕ ਥਾਪੀ
ਲੈ ਹੁਣ ਵੀਹ ਦਾ ਕਹਿੰਦਾ ਯਾਰ, ਇਹ
ਹਾਂ
ਨਾ
ਵੀਹ ਦਾ ਕਹਿੰਦਾ। ਆ ਫੜ ਫਿਰ, ਫੜ ਰੱਖ, ਵੀਹ ਦੀ ਰੱਖ ਯਾਰ।
ਯਾਰ ਉਹੀ ਗੱਲ। ਲੈ ਫੜ ਲਿਆ, ਜਾ ਲੈ ਜਾ। ਹਾਂ, ਹੁਣ ਕਿੰਨੇ ਨੇ ਆਹ?
ਉਹ ਯਾਰ ਉਨੇ ਇਹ
ਹੋਰ ਮਿਲ, ਤੈਨੂੰ ਵੀ ਮਿਲ ਜੂਗਾ।
ਹਜ਼ਾਰ ਵਧੂ ਨਹੀਂ, ਮੈਂ ਕਿਹਾ ਗਿਣੇ ਕੱਢੇ ਕੁੱਡੇ ਤਾਂ ਨਹੀਂ, ਮੈਂ ਤਾਂ ਪੁੱਛਦਾ।
ਨਾ ਮਿਲੂ ਤੈਨੂੰ, ਉਹ ਮਿਲੂ, ਉਹ ਮਿਲਣਗੇ ਤੇਰੇ ਪੈਸੇ ਮਿਲਣਗੇ।
ਉਹ ਨਹੀਂ, ਉਹ ਨਹੀਂ ਗੱਲ ਆ, ਗਿਣ ਲਈ ਮਾੜਾ ਜਿਹਾ, ਨਹੀਂ ਫਿਰ
ਇਹ
ਗਿਣ
ਗਿਣ ਲਈ ਮਾੜਾ ਜਿਹਾ। ਤੂੰ ਕਰ ਲੈ ਚੈੱਕ ਆ, ਮੈਨੂੰ ਫੜਾ ਦੇ ਗੂਗਲ ਯਾਰ। ਉਹ ਕੋਈ ਵਾਰੀ ਹਜ਼ਾਰ ਪੰਜ ਸੱਤ
ਉਹੀ ਨੇ,
ਉਹੀ ਉਹੀ ਨੋਟ ਨੇ, ਮੈਂ ਤਾਂ ਕੱਢੇ ਨਹੀਂ।
ਆਹੋ, ਆਈ ਤਾਂ ਹੀ ਤਾਂ ਦੁਬਾਰੇ ਤੈਨੂੰ ਕੋ ਫੜਾਇਆ ਨਾ।
ਇਹਦੇ ਚ ਹਜ਼ਾਰ ਕੱਢ ਲੈ।
ਹਜ਼ਾਰ ਰੁਪਇਆ ਹੁਣ ਉਹ ਪਾ ਲਿਆ। ਪੈਸੇ ਦਾ ਕੰਮ ਹੈ, ਤਸੱਲੀ ਕਰ।
ਚੱਲ ਕੋਈ ਨਹੀਂ ਯਾਰ, ਕੀ ਕਰੀਏ ਕਰਨਾ।
ਹਾਂ ਪੂਰੀ ਆਪਦੀ ਟਰਾਈ ਮਾਰ ਕੋ ਜੀ।
ਪੱਚੀ ਕਾ ਲੈ ਪਿਓ ਤੈਨੂੰ।
ਪਰਚੀ ਪਿੱਛੇ ਲੜ ਪਓ ਪਹਿਲਾਂ।
ਉੱਨੀ ਆ ਜੀ ਇਹ। ਆ ਲੈ, ਲੈ ਗਏ ਬੋਕਾ
ਹੁਣ ਵੀਹ ਹੋ ਗਿਆ ਤੇਰੇ ਲਗਾ।
ਆ ਲੈ ਜਾ ਬੱਕਰਾ, ਅਹ ਚੱਲ ਉੱਥੇ ਪਰਚੀ ਕਰਾ ਲਾ ਭਾਈ।
ਬੱਕਰ ਲੈ ਗਏ। ਚੱਲ ਵੀ ਵਿਕ ਕੇ ਆ ਗਿਆ ਉਹ ਬੱਕਰਾ ਉੱਥੇ ਆ। ਚਲੋ ਵਿੱਚ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਨਹੀਂ ਸਕਿਆ, ਪਰ ਇੱਥੇ ਦੇਖ ਲਓ, ਠੀਕ ਹੈ। ਵਜਨ ਵਜਨ ਤਾਂ ਮੈਨੂੰ ਲੱਗਦਾ ਹੋਊਗਾ ਘੱਟੋ ਘੱਟ ਸੱਠ ਪੈਂਹਠ ਕਿਲੋ ਦਾ ਖੱਸੀ ਬੱਕਰਾ ਗਾ, ਠੀਕ ਹੈ। ਦੰਦਾਂ ਦਾ ਦਿਖਾ ਦੇਣਾ ਮੈਂ ਤੁਹਾਨੂੰ, ਇਹ ਦੰਦ ਹੈਗਾ ਗਾ ਛੇ ਦੰਦਾਂ ਦਾ, ਠੀਕ ਹੈ। ਵਜਨ ਵੀ ਤੁਹਾਨੂੰ ਦੱਸਤਾ, ਹੋਰ ਕੋਈ ਘਾਟ ਇਹ 'ਚ ਕੋਈ ਨਹੀਂ ਗੀ। ਬਾਕੀ ਬਣਦਾ ਤਣਦਾ ਗਾ, ਠੋਸਾ ਬੱਕਰਾ, ਕੋਈ ਹਲਕਾ ਨਹੀਂ ਹੈਗਾ, ਸਹੀ ਹੈਗਾ, ਠੀਕ ਹੈ। ਮੁੱਲਾਪੁਰ ਵੱਧ ਤੋਂ ਵੱਧ ਪਹੁੰਚਿਆ ਕਰੋ, ਬੱਕਰੀਆਂ ਦੀ ਮੰਡੀ ਹਰੇਕ ਸ਼ਨੀਵਾਰ ਨੂੰ ਲੱਗਦੀ ਹੈ, ਜ਼ਿਲ੍ਹਾ ਲੁਧਿਆਣਾ, ਮੁੱਲਾਪੁਰ ਦਾਖਾ।